ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ ਝਾੜ ਕਰੇਲੇ। ਝਾੜ ਕਰੇਲੇ ਜਿਹੜੇ ਉਹ ਮਾਲਵੇ ਦੇ ਵਿੱਚ, ਖਾਸ ਕਰ ਅਬੋਹਰ, ਮੁਕਤਸਰ ਦੇ ਏਰੀਏ 'ਚ ਜਾਂ ਰਾਜਸਥਾਨ ਦਾ ਜਿਹੜਾ ਵੀ ਜਿੰਨਾ ਵੀ ਇਲਾਕਾ ਹੈ ਰੇਤਲਾ, ਉਹਦੇ ਵਿੱਚ ਬਹੁਤ ਹੁੰਦੇ ਹੈ। ਝਾੜ ਕਰੇਲੇ ਨੂੰ ਇਸ ਲਈ ਕਿਹਾ ਜਾਂਦਾ ਕਿ ਇਹ ਬਾਹਰ ਖੁੱਲ੍ਹੇ ਇਲਾਕਿਆਂ ਵਿੱਚ ਜੰਗਲੀ ਵਾਈਲਡ ਕਰੇਲੇ ਹੈ ਜਿਹੜੇ ਉੱਗਦੇ ਆ, ਅਤੇ ਜਿਵੇਂ ਬੇਰੀਆਂ ਹੋ ਗਈਆਂ ਜਾਂ ਕਿੱਕਰਾਂ ਹੋ ਗਈਆਂ, ਜੋ ਵੀ ਝਾੜ ਬੂਟ ਖੜ੍ਹਾ ਉਹਨਾਂ ਦੇ ਉੱਤੇ ਜਿਹੜੀਆਂ ਵੱਲਾਂ ਇਹ ਚੜ੍ਹ ਜਾਂਦੀਆਂ। ਬਿਨਾਂ ਪਾਣੀ ਤੋਂ ਇਹ ਵੱਲ ਸਰਵਾਈਵ ਕਰਦੀ ਹੈ, ਪਾਣੀ ਦੀ ਬਿਲਕੁਲ ਲੋੜ ਨਹੀਂ ਇਹਨੂੰ। ਜੇਕਰ ਅਸੀਂ ਇਹਨੂੰ ਪਾਣੀ ਪਾਵਾਂਗੇ ਤਾਂ ਇਹਨੂੰ ਫਲ ਨਹੀਂ ਲੱਗਦਾ, ਸਿਰਫ ਇਹ ਵੱਧਦੀ ਹੈ ਅਤੇ ਜਿੰਨੀ ਖੁਸ਼ਕੀ ਹੈ ਉਨੀ ਇਹ ਖੁਸ਼ ਹੁੰਦੀ ਹੈ। ਅਤੇ ਇਹਨੂੰ ਜਿਹੜੇ ਆ ਫਲ ਹੈ, ਫਲਾਰਸ ਆ, ਦੇਖੋ ਪਾਣੀ ਇਹਨੂੰ ਅਸੀਂ ਬਿਲਕੁਲ ਨਹੀਂ ਪਾਉਂਦੇ। ਅਤੇ ਕੱਲ੍ਹ ਪਰਸੋਂ ਹੀ ਮੈਂ ਇਹਦੇ ਨਾਲੋਂ ਕਰੇਲੇ ਤੋੜੇ ਆ, ਹੁਣ ਵੀ ਤੁਹਾਨੂੰ ਦਿਖਾਉਣੀ ਹੈ, ਕੋਈ ਨਾ ਕੋਈ ਇੱਥੇ ਹੋਊਗਾ ਕਰੇਲਾ। ਆਹ ਦੇਖੋ, ਆਹ ਲੱਗਿਆ ਹੋਇਆ, ਇਹ ਦੇਖੋ। ਇੱਕ ਜਿਹੜੇ ਕਰੇਲੇ ਹੈ ਇੰਨੇ ਇਹਦੇ ਨਾਲ ਦੇ ਹੀ ਹੁੰਦੇ ਆ ਕਿ ਸਾਨੂੰ ਲੱਭਦੇ ਹੀ ਨਹੀਂ ਗੇ, ਪਤਾ ਹੀ ਨਹੀਂ ਲੱਗਦਾ ਕਈ ਵਾਰ। ਬਿਲਕੁਲ ਕਲਰ ਸੇਮ ਹੁੰਦਾ ਇਹਦੇ ਫਰੂਟ ਦਾ। ਝਾੜ ਕਰੇਲੇ ਆ ਜਿਹੜੇ, ਇਹ ਕਿਹਾ ਜਾਂਦਾ ਕਿ ਸ਼ੂਗਰ ਦੇ ਪੇਸ਼ੈਂਟਸ ਲਈ ਬਹੁਤ ਵਧੀਆ ਹੁੰਦੇ ਆ, ਲੀਵਰ ਨੂੰ ਠੀਕ ਕਰਦੇ ਆ ਅਤੇ ਇਹਦੀ ਜਿਹੜੀ ਸਬਜ਼ੀ ਆ ਉਹ ਵੀ ਬਹੁਤ ਸਵਾਦ ਬਣਦੀ ਹੈ। ਆਪਣੇ ਘਰੇ ਇਹਨੂੰ ਮੈਂ ਉਗਾਇਆ ਹੋਇਆ, ਦੇਖੋ ਇੱਕ ਆਹ ਸੀ ਛੋਟਾ ਜਿਹਾ, ਅਤੇ ਨਾਲ ਹੀ ਕੱਦੂਆਂ ਦੀ ਵੱਲ ਖੜ੍ਹੀ ਹੈ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਇੱਕ ਆਹ ਕੁਝ ਕੁ ਇਲਾਕਿਆਂ 'ਚ ਇਹਨੂੰ ਬਾੜ ਕਰੇਲੇ ਜਾਂ ਵਾੜ ਕਰੇਲੇ ਵੀ ਕਹਿੰਦੇ ਆ, ਪਰ ਸਾਡੇ ਇਹਨੂੰ ਝਾੜ ਕਰੇਲੇ ਕਹਿੰਦੇ ਆ। ਦੇਖੋ, ਹੁਣ ਲੱਗ ਰਹੇ ਆ ਕਰੇਲੇ, ਦੇਖੋ। ਤੇ ਇਹ ਹੈ ਇੱਟ ਸਿੱਟ।
ਇਹ ਇੱਟ ਸਿੱਟ ਹੈ ਤੇ ਇਹਨੂੰ ਅਸੀਂ ਕਹਿੰਦੇ ਆ ਕਾਂ ਘਿਓ। ਇਹਨੂੰ ਵੈਸੇ ਇਹਦਾ ਨਾਮ, ਇਹਨੂੰ ਕੁਲਫਾ ਵੀ ਕਹਿੰਦੇ ਆ। ਇਹਦਾ ਸਾਗ ਬਣਦਾ, ਭੁਰਜੀ ਬਣ ਜਾਂਦੀ ਹੈ। ਇਹ ਹੈ ਚਲਾਈ ਵਾਈਲਡ, ਜੰਗਲੀ, ਤੇ ਇਹ ਚਲਾਈ ਹੈ ਜਿਹਦੀ ਅਸੀਂ ਖੇਤੀ ਕਰਦੇ ਹਾਂ, ਸਾਨੂੰ ਬੀਜ ਮਿਲ ਜਾਂਦਾ ਮਾਰਕੀਟ ਦੇ ਵਿੱਚੋਂ। ਇਹ ਉਹ ਚਲਾਈ ਹੈ ਵੱਡੇ ਪੱਤਿਆਂ ਵਾਲੀ। ਉਹ ਦੇਖੋ ਕਿੰਨੀ ਸਾਰੀ ਖੜੀ ਹੈ, ਪਰ ਜਿਹੜਾ ਟੇਸਟੀ ਜ਼ਿਆਦਾ ਸਾਗ ਹੈ ਉਹ ਛੋਟੀ ਚਲਾਈ ਦਾ ਬਣਦਾ ਇਹਦਾ। ਤੇ ਤੁਹਾਨੂੰ ਮੈਂ ਚਿੱਬੜ ਵੀ ਦਿਖਾ ਦਿਆਂ। ਇਹਨੂੰ ਕਹਿੰਦੇ ਰਾੜ ਚਿੱਬੜ। ਵੱਡਾ ਹੁੰਦਾ ਇਹ, ਖੱਖੜੀ ਤੋਂ ਛੋਟਾ ਹੁੰਦਾ ਪਰ ਚਿੱਬੜ ਤੋਂ ਵੱਡਾ ਹੁੰਦਾ। ਚਲੋ ਜੀ, ਗਰਮੀ ਬਹੁਤ ਹੈ, ਧੁੱਪ ਬਹੁਤ ਹੈ, ਖੜਿਆ ਨਹੀਂ ਜਾਂਦਾ ਇੱਥੇ। ਤੇ ਇਹ ਦੇਖ ਲਓ ਵੱਲ ਝਾੜ ਕਰੇਲਿਆਂ ਦੀ।